ਪੰਜਾਬ ਹਰਿਆਣਾ ਦੀ ਸਰਹੱਦ ਤੇ ਵਸਿਆ ਛੋਟਾ ਜਿਹਾ ਪਿੰਡ ਹੈ ਇੱਕ ਰਾਮਪੁਰ ਗੁੱਜਰਾਂ, ਜਿੱਥੋਂ ਦੀ ਧੀ ਨੇ ਆਰਡੀਸੀ ਮੌਕੇ ਦਿੱਲੀ ਦੇ ਵਿੱਚ ਜਿਹੜੇ ਮੁਕਾਬਲੇ ਹੋਏ ਆ, ਉਹਦੇ ਵਿੱਚੋਂ ਤਮਗੇ ਜਿੱਤ ਕੇ ਅੱਜ ਜਿਹੜਾ ਪਿੰਡ ਪਹੁੰਚੀ ਹੈ। ਪਿੰਡ ਵਾਸੀਆਂ ਨੇ ਸ਼ਾਨਦਾਰ ਸਵਾਗਤ ਕੀਤਾ ਉਸ ਬੇਟੀ ਦਾ ਤੇ ਵੱਡੇ ਜਿਹੜਾ ਕਾਫਲੇ ਦੇ ਨਾਲ ਪਿੰਡ ਲੈ ਕੇ ਆਏ ਉਸ ਬੱਚੀ ਨੂੰ। ਗੱਲਬਾਤ ਕਰਾਂਗੇ। ਬੇਟਾ, ਨਾਮ ਕੀ ਹੈ?
ਮੇਰਾ ਨਾਮ ਲਵਪ੍ਰੀਤ ਕੌਰ ਹੈ ਸਰ।
ਲਵਪ੍ਰੀਤ, ਅ, ਕਿਹੜੀ ਗੇਮ ਦੇ ਵਿੱਚੋਂ ਜਿਹੜਾ ਤੁਸੀਂ ਤਮਗੇ ਜਿੱਤ ਕੇ ਆਏ ਹੋ?
ਅ, ਮੇਰਾ ਅ, ਜਿਹੜਾ ਇਵੈਂਟ ਸੀਗਾ, ਉਹ ਹਾਰਸ ਰਾਈਡਿੰਗ ਦਾ ਇਵੈਂਟ ਸੀਗਾ ਤੇ ਉਹਦੇ ਅੰਦਰ ਮਲਟੀਪਲ ਇਵੈਂਟਸ ਹੁੰਦੇ ਨੇ, ਮਲਟੀਪਲ ਗੇਮਸ ਹੁੰਦੀਆਂ ਨੇ, ਜਿਹਦੇ ਅੰਦਰ ਡਰਸਾਜ ਹੁੰਦੀ ਹੈ, ਸ਼ੋ ਜੰਪਿੰਗ ਹੁੰਦੀ ਹੈ ਤੇ ਸ਼ੋ ਜੰਪਿੰਗ ਦੇ ਵੀ ਅੱਗੇ ਤਿੰਨ ਟਾਈਪਸ ਨੇ। ਤੇ ਉਹਦੇ ਅੰਦਰ ਸਰ ਮੇਰਾ ਅ, ਇੱਕ ਅ, ਦੋ ਸਿਲਵਰ ਮੈਡਲ ਨੇ, ਇੱਕ ਬ੍ਰੌਂਜ਼ ਮੈਡਲ ਹੈ ਤੇ the best rider runner up trophy ਹੈ ਤਾਂ and the best six bar jumper the trophy ਹੈ ਸਰ ਮੇਰੇ ਕੋਲ।
ਕੀ ਕੁਛ ਉੱਥੇ ਤੇ ਜਿਹੜਾ ਤੁਸੀਂ ਪਾਰਟਿਸਿਪੇਟ ਜਿਵੇਂ ਕੀਤਾ ਨੈਸ਼ਨਲ ਜਿਹੜਾ ਨੈਸ਼ਨਲ ਪੱਧਰ ਤੇ ਛੱਬੀ ਜਨਵਰੀ ਵਾਲੇ ਦਿਨ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਮੈਂ ਇਹ ਗੱਲ ਕਹਿਣਾ ਚਾਹੂੰਗੀ ਕਿ ਜਦੋਂ ਮੈਂ ਸਟਾਰਟ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਅੰਦਰ, ਮੈਂ ਘੁੜਸਵਾਰੀ ਸਟਾਰਟ ਕੀਤੀ ਸੀ ਮੇਰੀ, ਤਾਂ ਉਸ ਟਾਈਮ ਦੇ ਉੱਤੇ ਮੈਨੂੰ ਲੱਗਦਾ ਸੀਗਾ ਕਿ it was really tough game. ਉਦੋਂ ਬਹੁਤ ਸੱਟਾਂ ਫੇਟਾਂ ਵੀ ਲੱਗੀਆਂ, ਇੱਕ ਵਾਰ ਮੌ- ਮਨ ਵੀ ਕੀਤਾ ਕਿ ਨਹੀਂ, ਛੱਡ ਦੇਣਾ ਚਾਹੀਦਾ। ਲੇਕਿਨ ਅ, ਅੱਜ ਜਦੋਂ ਮੈਂ ਉਸ ਮੂਮੈਂਟ ਤੇ ਪਹੁੰਚੀ, ਜਦੋਂ ਮੈਂ ਉਹ ਸਭ ਕੁਝ ਅਚੀਵ ਕਰ ਲਿਆ, ਅੱਜ ਜਦੋਂ ਮੈਂ ਮੇਰੇ ਪਿੰਡ ਵਾਪਸ ਆਈ, ਮੈਂ ਸਭ ਦੇ ਮੂੰਹ ਤੇ ਉਹ ਰੌਣਕ ਵੇਖੀ, ਸਭ ਸਭ ਦੇ ਮੂੰਹ ਤੇ ਉਹ ਉਤਸ਼ਾਹ ਦੇਖਿਆ। ਜਦੋਂ ਮੈਂ ਆਪਦੇ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਨੈਸ਼ਨਲ ਲੈਵਲ ਦੇ ਉੱਤੇ, ਜਦੋਂ ਮੈਂ ਸਾਰੀ ਸਟੇਟਸ ਦੇ ਅੰਦਰ ਦੇ ਕੈਡਿਟਸ ਦੇ ਨਾਲ ਕੰਪੀਟ ਕੀਤਾ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਉਸ ਚੀਜ਼ ਦੀ। ਮੈਂ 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 ਬਹੁਤ ਅ, ਮਤਲਬ ਕਿ ਆਪਦੇ ਆਪ ਨੂੰ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਕਿ ਮੈਂ ਆਪਦੇ ਪਿੰਡ ਦਾ ਨਾਮ ਉੱਥੇ ਤੱਕ ਲੈ ਲਿਜਾ ਸਕੀ ਤੇ ਮੈਂ ਆਪਦੇ ਪਿੰਡ ਦਾ ਨਾਮ ਉੱਥੇ ਜਾ ਕੇ ਰੋਸ਼ਨ ਕੀਤਾ ਤੇ ਦੱਸੋ।
ਦੇਸ਼ ਦੇ ਕਿੰਨੇ ਸਟੇਟਾਂ ਦੇ ਬੱਚਿਆਂ ਨੇ ਉੱਥੇ ਭਾਗ ਲਿਆ ਸੀਗਾ? ਕਿੰਨੇ ਤੁਹਾਡੇ ਜਿਹੜੇ ਉਹ ਅ, ਮਤਲਬ ਪਾਰਟੀਸਪੇਟ ਕਰੀਏ, ਕਿੰਨੀਆਂ ਟੀਮਾਂ ਸੀਗੀਆਂ?
ਹਾਂਜੀ ਸਰ, ਐਨਸੀਸੀ ਦੇ ਅੰਦਰ ਸਰ ਟੋਟਲ ਸਤਾਰਾਂ ਡਾਇਰੈਕਟਰੇਟਸ ਨੇ, ਸਤਾਰਾਂ ਡਾਇਰੈਕਟਰੇਟ ਨੇ, ਜਿਹਦੇ ਅੰਦਰ ਸਾਰੇ ਸਟੇਟਸ ਨੇ। ਜਿਵੇਂ ਕਿ ਮੈਂ ਰਿਪਰੈਜ਼ੈਂਟ ਕਰਕੇ ਆਈ ਹਾਂ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਡਾਇਰੈਕਟਰੇਟ ਨੂੰ। ਤੇ ਅ, ਇਹ ਤੋਂ ਵੀ ਵੱਧ ਮਾਣ ਵਾਲੀ ਗੱਲ ਇਹ ਹੈ ਕਿ ਜਿਹੜੇ ਵੀ ਉੱਥੇ ਨੈਸ਼ਨਲ ਲੈਵਲ ਤੇ ਕੰਪੀਟੀਸ਼ਨਸ ਹੋਏ ਸੀਗੇ ਰਾਈਡਿੰਗ ਦੇ ਅੰਦਰ, ਉਹਦੇ ਅੰਦਰ ਸਾਡੀ ਡਾਇਰੈਕਟਰੇਟ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਘੁੜਸਵਾਰੀ ਦੇ ਅੰਦਰ ਪਹਿਲੇ ਨੰਬਰ ਤੇ ਰਹੀ ਹੈ ਸਰ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ, ਪੰਜਾਬ ਦੀ ਗੱਲ ਕਰੀਏ ਤਾਂ?
ਪੰਜਾਬ ਦੇ ਅੰਦਰ ਅ, ਪੰਜਾਬ ਦੇ ਅੰਦਰ ਜੇ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਛੇ ਕੈਡੇਟ ਸੀਗੇ ਜਿਨ੍ਹਾਂ ਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਉਹਦੇ ਅੰਦਰ ਅ, ਮੈਂ ਵੀ ਇੱਕ ਕੈਡੇਟ ਸੀਗੀ। ਮੈਂ ਵੀ ਅ, ਉੱਥੇ ਜਾ ਕੇ ਉਸ ਚੀਜ਼ ਨੂੰ ਰਿਪਰੈਜ਼ੈਂਟ ਕੀਤਾ ਤੇ ਵਧੀਆ ਮੈਡਲਸ ਤੇ ਟਰੋਫੀਜ਼ ਨਾਲ ਮੈਂ ਆਪਣੇ ਕਾਲਜ ਦਾ ਨਾਮ, ਮੈਂ ਆਪਣੇ ਦੇਸ਼ ਦਾ ਨਾਮ, ਆਪਣੇ ਸਟੇਟ ਦਾ ਨਾਮ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਆਪਣੇ ਪਿੰਡ।
ਇਹ ਪਹਿਲਾ ਸੀ ਜਾਂ ਇਸ ਤੋਂ ਪਹਿਲਾਂ ਵੀ ਅ, ਗੇਮਾਂ ਦੇ ਵਿੱਚ ਕੋਈ ਤਮਗੇ ਵਗੈਰਾ ਕੀਤੇ?
ਅ, ਇਹਦੇ ਤੋਂ ਪਹਿਲਾਂ ਸਰ ਮੇਰੇ ਕਾਲਜ ਲੈਵਲ ਦੇ ਉੱਤੇ ਤੇ ਬਿਟਵੀਨ ਦਾ ਕਾਲਜਸ ਹੁੰਦੇ ਹੁੰਦੇ ਸੀਗੇ ਇਵੈਂਟ, ਜਿਹਦੇ ਅੰਦਰ ਮਤਲਬ ਕਿ ਅਸੀਂ ਆਪਦੇ ਰਾਈਡਿੰਗ ਦੇ ਅ, ਆਪਦੇ ਜਿਹੜੇ ਵੀ ਜੋਹਰ ਸੀਗੇ ਉਹ ਦਿਖਾਉਂਦੇ ਹੁੰਦੇ ਸੀਗੇ। ਫਿਰ ਉਹ ਤੋਂ ਬਾਅਦ ਹਰ ਇੱਕ ਯੂਨਿਟ ਦੇ ਅੰਦਰੋਂ ਤਿੰਨ ਬੱਚਿਆਂ ਦਾ ਸਿਲੈਕਸ਼ਨ ਹੁੰਦਾ ਤੇ ਉਹ ਤਿੰਨ ਬੱਚੇ ਹਰ ਇੱਕ ਸਟੇਟ ਤੋਂ, ਮਤਲਬ ਹਰ ਇੱਕ ਯੂਨਿਟ ਤੋਂ ਅ, ਇਕੱਠੇ ਹੋ ਕੇ ਜਾਂਦੇ ਨੇ ਤੇ ਐਵੇਂ ਹੀ ਉੱਥੇ ਸੱਠ ਕੈਡੇਟਸ ਦੇ ਵਿੱਚ ਜਿਹੜਾ ਸੀ ਮੇਰਾ ਕੰਪੀਟੀਸ਼ਨ ਸੀਗਾ, ਜਿਹੜਾ ਕਿ ਆਲ ਓਵਰ ਇੰਡੀਆ ਤੋਂ ਆਏ ਹੋਏ ਸੀਗੇ, ਹਰ ਇੱਕ ਸਟੇਟ ਤੋਂ ਬੱਚਾ ਆਇਆ ਸੀ ਸਰ।
ਇੱਕ ਖਾਸ ਤੌਰ ਤੇ ਹੁੰਦਾ ਕਿ ਪੇਰੈਂਟਸ ਆ ਬੱਚਿਆਂ ਨੂੰ ਬਾਹਰ ਪੜ੍ਹਨ ਭੇਜਣ ਤੋਂ ਜਾਂ ਬਾਹਰ ਰਹਿਣ ਤੋਂ ਜਾਂ ਗੇਮਾਂ ਦੇ ਵਿੱਚ ਹਿੱਸਾ ਲੈਣ ਤੋਂ ਰੋਕ, ਇੱਕ ਪਰਿਵਾਰ ਦਾ ਕਿੱਦਾਂ ਦਾ ਸਹਿਯੋਗ ਰਿਹਾ ਤੁਹਾਨੂੰ?
ਇਹ ਮੈਂ ਬਹੁਤ ਜ਼ਿਆਦਾ ਲੱਕੀ ਹਾਂ ਕਿ ਮੈਨੂੰ ਇੱਕ ਐਵੇਂ ਦੀ ਫੈਮਿਲੀ ਮਿਲੀ ਆ ਜਾਂ ਮੇਰੇ ਮਾਂ ਪਿਓ ਮੇਰੇ ਲਈ ਇੰਨੇ ਜ਼ਿਆਦਾ ਸਪੋਰਟਿਵ ਨੇ ਕਿ ਜਿਨ੍ਹਾਂ ਨੇ ਮੇਰਾ ਹਰ ਪੈਰ ਦੇ ਉੱਤੇ ਹਰ ਪੈਰ ਦੇ ਉੱਤੇ ਮੇਰਾ ਸਾਥ ਦਿੱਤਾ, ਕਦੇ ਵੀ ਮੈਨੂੰ ਕਿਸੇ ਚੀਜ਼ ਤੋਂ ਰੋਕਿਆ ਨਹੀਂ। ਉਹਨਾਂ ਨੂੰ ਹਮੇਸ਼ਾ ਐਵੇਂ ਹੁੰਦਾ ਸੀਗਾ ਕਿ ਬੇਟਾ, ਜੋ ਤੂੰ ਕਰਨਾ ਚਾਹੁੰਦੀ ਆ ਤੂੰ ਕਰ, ਅਸੀਂ ਤੇਰੇ ਪਿੱਛੇ ਖੜ੍ਹੇ ਹਾਂ। ਸਪੈਸ਼ਲੀ ਮੈਂ ਮੇਰੇ ਦਾਦਾ ਜੀ ਦਾ thanks ਕਹਿਣਾ ਚਾਹੂੰਗੀ, ਉਹ ਮੇਰੇ ਲਈ ਇੱਕ ਮੇਰੇ ਰੋਲ ਮਾਡਲ ਨੇ, ਉਹ ਮੇਰੀ ਬੈਕਬੋਨ ਨੇ ਅਤੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪ੍ਰੋਤਸਾਹਿਤ ਕੀਤਾ ਇਸ ਚੀਜ਼ ਦੇ ਲਈ। ਇੱਕ ਟਾਈਮ ਦੇ ਉੱਤੇ ਮੈਂ ਚਾਹੁੰਦੀ ਸੀ ਕਿ ਮੈਂ ਰਾਈਡਿੰਗ ਛੱਡ ਦਾਂ, ਬਟ ਔਨ that moment ਮੇਰੇ ਦਾਦਾ ਜੀ ਨੇ ਮੇਰਾ ਬਹੁਤ ਸਪੋਰਟ ਕੀਤਾ ਅਤੇ ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਬੇਟਾ, ਜੇ ਕੋਈ ਚੀਜ਼ ਸ਼ੁਰੂ ਕੀਤੀ ਹੈ ਤਾਂ ਉਹਨੂੰ ਨਿਬੇੜ ਕੇ ਆਉਣਾ, ਉਹਦੇ 'ਚ ਜਿੱਤ ਪ੍ਰਾਪਤ ਕਰਕੇ ਆਉਣੀ ਹੈ, ਮੈਂ ਹਮੇਸ਼ਾ ਤੇਰੇ ਪਿੱਛੇ ਖੜ੍ਹਾ ਰਹੂੰਗਾ, ਤੂੰ ਬਸ ਜਾ ਅਤੇ ਤਰੱਕੀਆਂ ਮਾਣ।
ਕਿੰਨਾ ਕੁ ਔਖਾ ਕੰਮ ਹੈ ਹਾਰਸ ਰਾਈਡਿੰਗ ਦਾ? ਜਿਵੇਂ ਤੁਸੀਂ ਦੱਸਿਆ ਕਿ ਇੱਕ ਵਾਰੀ ਛੱਡਣ ਦਾ ਹੀ ਮਨ ਕੀਤਾ, ਉਹ ਮਨ ਕਿਉਂ ਕੀਤਾ?
ਛੱਡਣ ਦਾ ਮਨ ਇਸ ਕਰਕੇ ਸਰ ਕਿਉਂਕਿ ਤੁਸੀਂ ਜੇ ਆਪਾਂ ਰਾਈਡਿੰਗ ਦੀ ਗੱਲ ਕਰੀਏ ਤਾਂ riding is not about a rider, ਇਹ ਹੋਰਸਮੈਨਸ਼ਿਪ ਹੁੰਦੀ ਹੈ, ਤੁਹਾਡੀ ਅਤੇ ਤੁਹਾਡੇ ਘੋੜੇ ਦਾ ਤਾਲਮੇਲ ਆਪਸ ਦੇ ਅੰਦਰ, ਅਤੇ ਉਹ ਇੱਕ ਐਵੇਂ ਦਾ ਜਾਨਵਰ ਹੈ ਜਿਹਦੇ ਜੇ ਤੁਸੀਂ ਹੌਸਲੇ ਨਾਲ ਬੈਠੇ ਹੋ ਤਾਂ ਉਹ ਘੋੜੇ ਦੇ ਅੰਦਰ ਵੀ ਹੌਸਲਾ ਰਹਿੰਦਾ। ਤਾਂ it's all about that, ਮਤਲਬ ਉਹ ਬੋਂਡ, ਇੱਕ ਰਾਈਡਰ ਅਤੇ ਇੱਕ ਘੋੜੇ ਦਾ ਬੋਂਡ ਹੈ। ਬਹੁਤ ਵਾਰ ਗਰਾਊਂਡ ਦੇ ਅੰਦਰ ਗਿਰੀ, ਸੱਟਾਂ ਵੀ ਲੱਗੀਆਂ, ਫਿਰ ਸਵਾਰ ਹੋਈ, ਫਿਰ ਗਿਰੀ, ਤਾਂ ਉਹ ਜਿਹੜਾ ਪੜ੍ਹਾਈ ਦੇ ਨਾਲ ਨਾਲ ਇੱਕ ਸਪੋਰਟ ਨੂੰ ਮੈਨੇਜ ਕਰਨਾ, ਉਹ ਉਹ ਇੱਕ ਟਾਈਮ ਦੇ ਉੱਤੇ ਮੈਨੂੰ ਥੋੜ੍ਹਾ ਟਫ ਲੱਗ ਰਿਹਾ ਸੀਗਾ, ਬਟ ਸਟਿਲ ਮੈਨੂੰ ਐਵੇਂ ਸੀਗਾ ਕਿ ਨਹੀਂ, ਮੈਂ ਗਰਾਊਂਡ ਨਹੀਂ ਛੱਡਣਾ ਹੈਗਾ, ਮੈਂ ਆਪਦੀ ਸਪੋਰਟ ਨਹੀਂ ਛੱਡਣੀ ਹੈਗੀ, ਤਾਂਹੀਓ ਮੈਂ ਇਸ ਚੀਜ਼ ਨੂੰ ਕੰਟੀਨਿਊ ਰੱਖਿਆ ਸਰ।
ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਜਵਾਨੀ ਤੇ ਲੱਗਦਾ ਕਿ ਨਸ਼ਿਆਂ ਦੇ ਵਿੱਚ ਧੱਸਦੀ ਜਾ ਰਹੀ ਹੈ। ਅਕਸਰ ਹੁੰਦਾ ਕਿ ਪਾਣੀਆਂ ਦੇ ਪੰਜ ਦਰਿਆਵਾਂ ਤੋਂ ਇਲਾਵਾ ਛੇਵਾਂ ਦਰਿਆ ਹੈ ਜਿਹੜਾ ਨਸ਼ਿਆਂ ਦਾ ਵਗ ਰਿਹਾ। ਜਵਾਨੀ ਨੂੰ, ਜਿਹੜੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਇਸੇ ਚੀਜ਼ ਲਈ ਪ੍ਰੇਰਿਤ ਕਰਨਾ ਚਾਹੂੰਗੀ ਕਿ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ। ਮੇਰਾ ਜਦੋਂ ਮੈਂ ਉਸ ਮੂਮੈਂਟ 'ਤੇ ਪਹੁੰਚੀ ਤਾਂ ਮੈਂ ਉਸ ਚੀਜ਼ ਦੀ ਬਹੁ ਮਤਲਬ ਮੈਂ ਉਹ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦੀ ਹੈਗੀ। ਜਿਹੜੀ ਜਿਹੜਾ ਮੈਂ ਬਸ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਸ ਨਸ਼ਿਆਂ ਦੇ ਦਰਿਆ 'ਚੋਂ ਬਾਹਰ ਨਿਕਲੋ, ਮੈਦਾਨਾਂ 'ਚ ਆਓ, ਆਪਦੀ ਸਿਹਤ 'ਤੇ ਧਿਆਨ ਦਿਓ ਅਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸਪੋਰਟਸ ਨੂੰ ਜੁਆਇਨ ਕਰੋ ਅਤੇ ਪੰਜਾਬ ਨੂੰ ਅੱਗੇ ਵਧਾਓ। ਪੰਜਾਬ ਵਧੂਗਾ ਤਾਂ ਦੇਸ਼ ਵਧੂਗਾ, ਅਤੇ ਇੱਥੇ ਰਹੋ, ਪੰਜਾਬ ਦੀਆਂ ਤਰੱਕੀਆਂ ਦੇ ਵਿੱਚ ਆਪਣਾ ਹਿੱਸਾ ਪਾਓ। ਪੰਜਾਬ ਦੀ ਜਵਾਨੀ ਨੂੰ ਜਿਹੜਾ ਕਹਿੰਦੇ ਹੁੰਦੇ ਸੀ ਪੰਜਾਬ ਸੋਨੇ ਦੀ ਚਿੜੀ ਹੈ, ਉਸ ਸੋਨੇ ਦੀ ਚਿੜੀ ਨੂੰ ਬਰਕਰਾਰ ਰੱਖੋ ਅਤੇ ਆਹੀ ਸਭ।
ਸਰਕਾਰ ਵੱਲੋਂ ਜਾਂ ਕਾਲਜ ਵੱਲੋਂ ਉਹ ਤੋਂ ਕਿੱਦਾਂ ਦਾ ਸਹਿਯੋਗ ਮਿਲਦਾ? ਜਿਵੇਂ ਪਰਿਵਾਰ ਦੀ ਤਾਂ ਤੁਸੀਂ ਗੱਲ ਕੀਤੀ ਹੈ।
ਹਾਂਜੀ, ਸਰਕਾਰ ਵੱਲੋਂ ਸਰ ਜਦੋਂ ਅਸੀਂ ਰਾਈਡਿੰਗ ਦੇ ਕੰਪੀਟੀਸ਼ਨਸ ਹੋਏ ਤਾਂ ਸਾਡੀ ਬਹੁਤ ਵਿਜ਼ਿ ਵਿਜ਼ਿਟ ਹੋਈ, ਪੰਜਾਬ ਦੇ ਏ ਡੀ ਜੀ ਨਾਲ ਸਾਡੀ ਮੁਲਾਕਾਤ ਹੋਈ, ਗਵਰਨਰ ਹਾਊਸ ਅਸੀਂ ਗਏ, ਗਵਰਨਰ ਸਰ ਨੂੰ ਮਿਲੇ ਅਸੀਂ ਅਤੇ ਉੱਥੇ ਉਹਨਾਂ ਨੇ ਸਾਨੂੰ ਲਾਈਕ ਕੈਸ਼ ਪ੍ਰਾਈਜ਼ਸ ਦਿੱਤੇ, ਸਾਨੂੰ ਮੋਟੀਵੇਟ ਕੀਤਾ, ਸਪੋਰਟ ਕੀਤਾ ਕਿ ਹਾਂ ਕਿ ਤੁਸੀਂ ਬਹੁਤ ਵਧੀਆ ਕਰਕੇ ਆਏ ਹੋ। ਅਤੇ ਫਿਰ ਉਹ ਤੋਂ ਬਾਅਦ ਕਾਲਜ ਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤਾ, ਯੂਨਿਟ ਨੇ ਕਾਫੀ ਸਪੋਰਟ ਕੀਤਾ ਸਰ।
ਤੇ ਜੌਬਸ ਵਗੈਰਾ ਜਿਹੜੀਆਂ ਉਹ ਬਹੁਤ ਘੱਟ ਮਿਲਦੀਆਂ ਨੇ ਖਿਡਾਰੀਆਂ ਨੂੰ, ਨੈਸ਼ਨਲ ਇੰਟਰਨੈਸ਼ਨਲ ਤੱਕ ਖੇਡ ਆਉਂਦੇ ਆ। ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਖਿਡਾਰੀਆਂ ਦੀ ਹੌਸਲਾ ਅਫਜਾਈ ਲਈ ਨਗਦ ਰਾਸ਼ੀ ਬਹੁਤ ਦਿੱਤੀ ਜਾਂਦੀ ਹੈ ਸਰਕਾਰਾਂ ਵੱਲੋਂ, ਨੌਕਰੀਆਂ ਦੇ ਵਿੱਚ ਵੀ ਵੱਡੀ ਪਹਿਲ ਕਦਮੀ ਹੈ, ਪਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਘਾਟ ਹੈ ਕਿ ਕਿਵੇਂ?
ਹਾਂਜੀ ਸਰ, ਕਿਉਂਕਿ ਜੇ ਦੇਖਿਆ ਜਾਵੇ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਦੂਸਰੇ ਸਟੇਟਸ ਦੀ, ਤਾਂ ਉਹਦੇ ਅੰਦਰ ਜੇ ਕੋਈ, ਜੇ ਮੈਂ ਆਪਦੇ ਲੈਵਲ ਦੀ ਗੱਲ ਕਰਾਂ ਕਿ ਜੇ ਕੋਈ ਰਾਈਡਿੰਗ ਦੇ ਅੰਦਰ ਕੋਈ ਮੈਡਲ, ਜਿਵੇਂ ਕਿ ਮੈਂ ਐਮ ਪੀ ਸੀ ਜੀ ਦੀ ਗੱਲ ਕਰਾਂ, ਮੱਧ ਪ੍ਰਦੇਸ਼ ਅਤੇ ਉਹਨਾਂ ਦੀ, ਤਾਂ ਉਹਦੇ ਅੰਦਰ ਗੋਲਡ ਦਾ ਹੁੰਦਾ ਇੱਕ ਲੱਖ ਪ੍ਰਾਈਜ਼ ਅਤੇ ਸਿਲਵਰ ਦਾ ਹੁੰਦਾ ਸੈਵਨਟੀ ਫਾਈਵ। ਬਟ ਮੈਨੂੰ ਉਹਨਾਂ ਨੇ ਬਹੁਤ, ਮਤਲਬ ਜਦੋਂ ਮੈਂ ਜਿੰਨਾ ਵੀ ਨਾਲ ਵੀ ਇੱਥੇ ਮਿਲੀ, ਗਵਰਨਰ ਹਾਊਸ ਮਿਲੀ, ਸਭ ਤੋਂ ਉਸ ਚੀਜ਼ ਦੇ ਲਈ ਪ੍ਰੋਤਸਾਹਨ ਤਾਂ ਬਹੁਤ ਮਿਲਿਆ, ਪਰ ਜਿੱਥੇ ਆਪਾਂ ਗੱਲ ਕਰੀਏ ਕੈਸ਼ ਪ੍ਰਾਈਜ਼ਿਸ ਜਾਂ ਫਿਰ ਆਪਾਂ ਨੌਕਰੀਆਂ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਦੀ ਮੈਨੂੰ ਘਾਟ ਦਿਖੀ ਕਿ ਉਹ ਚੀਜ਼ ਜਿਵੇਂ ਬਾਕੀ ਸਟੇਟਸ ਕਰਦੀਆਂ ਨੇ, ਹੌਸਲਾ ਅਫਜਾਈ ਕਰਦੀਆਂ ਨੇ, ਉਸ ਬਸ ਇੱਥੇ ਲਾਈਕ ਸਿਰਫ ਬੋਲ ਕੇ ਪ੍ਰੋਤਸਾਹਨ ਮਿਲਦਾ, ਤਾਂ ਉਹ ਚੀਜ਼ ਮੈਨੂੰ ਥੋੜ੍ਹੀ ਕਮੀ ਲੱਗਦੀ ਹੈ। ਅਤੇ ਮੈਨੂੰ ਲੱਗਦਾ ਕਿ ਸ਼ਾਇਦ ਸਾਡੀ ਸਟੇਟ ਗੌਰਮੈਂਟ ਇਸ ਚੀਜ਼ ਨੂੰ ਹੋਰ ਜ਼ਿਆਦਾ ਵਧੀਆ ਕਰੂਗੀ ਅਗਲੇ ਸਾਲ ਤੋਂ, I hope so. ਕਿਉਂਕਿ ਇਹ ਜੇ ਆਪਾਂ ਗੱਲ ਕਰੀਏ, it's not about money, ਇਹ ਇੱਕ ਬੱਚੇ ਦੀ ਹੌਸਲਾ ਅਫਜਾਈ ਹੁੰਦੀ ਹੈ ਜਾਂ ਫਿਰ ਇੱਕ ਆਪਾਂ ਸਪੋਰਟ ਕਹਿ ਸਕਦੇ ਹਾਂ ਫੈਮਿਲੀ ਨੂੰ ਕਿ ਹਾਂ, ਸਾਡਾ ਬੱਚਾ ਕੁਛ ਕਰਕੇ ਆਇਆ। It's all about that, sir.
ਹਾਂਜੀ ਬਜ਼ੁਰਗੋ, ਪੋਤੀ ਤੁਹਾਡੀ ਪਹੁੰਚੀ ਹੈ, ਪਿੰਡ ਵਾਲਿਆਂ ਨੇ ਸਵਾਗਤ ਕੀਤਾ ਵਧੀਆ, ਕੀ ਕਹਿਣਾ ਚਾਹੋ?
ਠੀਕ ਹੈ ਜੀ, ਅਸੀਂ ਇਸ ਨੂੰ ਇਹੀ ਕਹਿਣਾ ਹੋਇਆ ਸੀ ਸਾਡਾ ਵੀ ਤੁਸੀਂ ਸਾਰੇ ਹੋਰ ਕੰਮ ਛੱਡ ਕੇ ਇਸ ਨੂੰ ਆਪਾਂ ਨੇ ਨੇਪਰੇ ਚਾੜ੍ਹਨਾ, ਸਮਝਣਾ ਗੱਲ ਵੀ ਪਹਿਲੇ ਦਿਨ ਤੋਂ ਹੀ ਇਸ ਨੂੰ ਹੌਸਲਾ ਵਧਾਈ ਦਿੱਤੀ ਦੇ ਗਏਗੀ ਵੀ ਦੇ ਸਭ ਕੁਛ ਹੋਊਗਾ, ਕੋਈ ਡਰਨ ਦੀ ਲੋੜ ਨਹੀਂ ਹੈ। ਇਸ ਨੇ ਸਾਨੂੰ ਬਹੁਤ ਬਹੁਤ ਵਧਾਈ ਦਵਾਤੀ, ਬਾਕੀ ਸਾਡੇ ਪਿੰਡ ਦੀ ਵਧਾਈ ਹੈ ਸਾਡੇ ਪਿੰਡ ਵਾਸਤੇ।
ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਸਿਸਟਰ ਅੱਜ ਪਹੁੰਚੀ ਹੈ, ਪਿੰਡ ਵਾਲਿਆਂ ਨੇ ਸਵਾਗਤ ਕੀਤਾ ਵੱਡਾ।
ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਹੈ ਵੀ ਮੇਰੀ ਭੈਣ ਵਧੀਆ ਸੈਂਟਰ ਲੈਵਲ 'ਤੇ ਜਿੱਤ ਕੇ ਆਈ ਆ ਆਲ ਓਵਰ ਇੰਡੀਆ 'ਚੋਂ, ਔਰ ਵਧੀਆ ਪੀ ਐਮ ਰੈਲੀ ਦੇ ਵਿੱਚ ਵੀ ਇਹਨੇ ਐਨ ਸੀ ਸੀ ਨੂੰ ਲੀਡ ਕੀਤਾ। ਬਹੁਤ ਪ੍ਰਾਊ ਬਹੁਤ ਪ੍ਰਾਊਡ ਮੂਮੈਂਟ ਸੀ ਇਹ ਸਾਡੇ ਲਈ, ਸਾਡੇ ਪਰਿਵਾਰ ਲਈ ਤਾਂ ਪ੍ਰਾਊਡ ਮੂਮੈਂਟ ਸੀ ਉਹ, ਔਰ ਸਾਡੇ ਪਿੰਡ ਲਈ ਵੀ ਬਹੁਤ ਪ੍ਰਾਊਡ ਦੀ ਮੂਮੈਂਟ ਆ। ਔਰ ਸਾ ਮੇਰੀ ਭੈਣ ਨੇ ਖਾਸ ਕਰ ਅੱਜ ਦੇ ਯੂਥ ਨੂੰ ਮੋਟੀਵੇਟ ਕੀਤਾ, ਜਿਵੇਂ ਕੋਈ ਨਸ਼ਿਆਂ ਤੋਂ ਵਿਰੁੱਧ ਰਹੋ, ਹੋਰ ਔਰ ਕੀ ਨਾਮ ਸਪੋਰਟਸ ਵੱਲ ਥੋੜ੍ਹਾ ਜਿਹਾ ਧਿਆਨ ਆਪਦਾ ਰੱਖਣ, ਇਸ ਲਈ ਆਪਾਂ ਨੂੰ ਮੋ ਬਹੁਤ ਮੋਟੀਵੇਟ ਵੀ ਕੀਤਾ। ਔਰ ਜਿਵੇਂ ਆਪਾਂ ਕਹਿ ਸਕਦੇ ਹਾਂ ਬਈ ਜਿਵੇਂ ਆਹ ਜਿੱਤ ਕੇ ਆਇਆ, ਹੋਰ ਵਧੀਆ ਤਰੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਮੋਟੀਵੇਸ਼ਨ ਦੀ ਕੋਈ ਕਮ।
ਜਿੱਤ ਹਾਂ ਹਾਂ।
ਵੈਸੇ ਅਸੀਂ ਨੇ ਕਈ ਵਾਰ ਇਹਨਾਂ ਨੂੰ ਰੋਕਿਆ ਵੀ ਸੀਗਾ ਬਈ ਤੁਸੀਂ ਨਾ ਖੇਡੋ, ਜਦ ਇਹਨਾਂ ਸੱਟ ਫੇਟ ਲੱਗ ਜਾਂਦੀ ਹੁੰਦੀ ਸੀਗੀ, ਬਟ ਜੋ ਵੀ ਇਹਦੇ ਇਹਨਾਂ ਦੇ ਅੰਦਰ ਦੀ ਵੀ ਸੀਗੀ ਬਈ ਮੈਂ ਕੁਛ ਕਰ ਰਹੀ ਹਾਂ ਤਾਂ ਉਹਨੂੰ ਪੂਰਨ ਨਿਭਾਊਂਗੀ। ਔਰ ਸਾਡੇ ਦਾਦਾ ਜੀ ਨੇ ਵੀ ਬਹੁਤ ਇਹਨਾਂ ਨੂੰ ਮੋਟੀਵੇਟ ਕਰਦੇ ਰਹੇ ਵੀ ਜਿਵੇਂ ਵੀ ਤੁਸੀਂ ਕੋਈ ਕੰਮ ਵੀ ਕਰ ਰਹੇ ਹੋ, ਉਹਨੂੰ ਪੂਰ ਨਿਭਾਓ ਔਰ ਪੂਰ ਪੂਰ ਝਾੜੋ। ਆਹੀ ਗੱਲ ਸੀਗੀ ਬਸ, ਆਪਦੀ ਕਮੀ ਕਿਸੇ ਚੀਜ਼ 'ਚ ਰਹਿਣ ਨਾ ਦਿਓ, ਆਪਦੇ ਪੂਰੇ ਐਫਰਟਸ ਲਾ ਦਿਓ ਜੋ ਚੀਜ਼ ਵੀ ਅਚੀਵ ਕਰਨ ਨੂੰ ਜਾ ਰਹੇ ਹੋ। ਜਿਵੇਂ ਮੇਰੀ ਭੈਣ ਨੇ ਸਾਰੇ ਆਪ ਆਪਦੇ ਐਫਰਟਸ ਲਾ ਕੇ ਆਪਦੀ ਹੋਰਸ ਰਾਈਡਿੰਗ ਨੂੰ ਵੱਲ ਧਿਆਨ ਦੇਈ ਰੱਖਿਆ ਅਤੇ ਅੱਜ ਇਹਨੇ ਆਪਦੀ ਜੋ ਵੀ ਅਚੀਵਮੈਂਟ ਲੈਣੀ ਸੀ ਅੱਜ ਅਚੀਵ ਕਰਕੇ ਇੱਥੇ ਆਈ ਆ। ਐਂਡ ਸਭ ਤੋਂ ਬੜੀ ਮੂਮੈਂਟ ਜਿਵੇਂ ਕਿ ਪਿੰਡ ਦੇ ਵਿੱਚ ਵੈਸੇ ਵੀ ਕੋਈ ਜਿਵੇਂ ਕੁੜੀਆਂ ਨੂੰ ਕੋਈ ਨਹੀਂ ਜਾਣਦਾ ਹੁੰਦਾ, ਅੱਜ ਮੇਰੀ ਭੈਣ ਨੇ ਆਪਦਾ ਨਾਮ ਰੋਸ਼ਨ ਕੀਤਾ, ਸਾਡੇ ਘਰ ਦਾ ਨਾਮ ਰੋਸ਼ਨ ਕੀਤਾ ਐਂਡ ਵਧੀਆ ਸਾਡੇ ਇਲਾਕੇ ਦਾ ਵੀ ਨਾਮ ਰੋਸ਼ਨ ਕੀਤਾ ਬਹੁਤ ਵੱਡੇ ਪੱਧਰ 'ਤੇ। ਬਸ ਇਹ ਬਹੁਤ।
ਅਤੇ
ਲਵਪ੍ਰੀਤ, ਅਗਲਾ ਟੀਚਾ ਕੀ ਹੈ? ਜੇ ਗੱਲ ਕਰੀਏ ਤੁਸੀਂ, ਅਗਲਾ ਟੀਚਾ ਕੀ ਹੈ, ਅਗਲਾ ਨਿਸ਼ਾਨਾ ਕੀ ਹੈ?
ਅਗਲਾ ਸਰ, ਸਭ ਸਭ ਤੋਂ ਪਹਿਲਾਂ ਤਾਂ ਮੈਂ ਗੜਵਾਸੂ ਦੇ ਅੰਦਰ ਵੈਟਨਰੀ ਦੀ ਡਿਗਰੀ ਕਰ ਰਹੀ ਹਾਂ ਅਤੇ ਫਸਟ ਆਫ ਆਲ ਤਾਂ ਮੈਂ ਉਹਨੂੰ ਕੰਪਲੀਟ ਕਰੂੰਗੀ ਅਤੇ ਮੈਂ ਇੱਕ ਵਧੀਆ ਵਟਨੇਰੀਅਨ ਬਣਨ ਦੀ ਕੋਸ਼ਿਸ਼ ਕਰੂੰਗੀ। ਅਤੇ ਇਨ ਫਿਊਚਰ ਜੇ ਮੈਂ ਅੱਜ ਆਰਮੀ ਦੇ ਅੰਦਰ, ਮੈਂ ਇੱਕ ਮਹੀਨਾ ਉੱਥੇ ਆਰਮੀ ਦਾ ਕੈਂਪ ਲਾ ਕੇ ਆਈ ਹਾਂ, ਤਾਂ ਮੈਨੂੰ ਉੱਥੇ ਆਰਮੀ ਦੇ ਪ੍ਰਤੀ ਵੀ ਮੇਰੇ ਮਨ ਦੇ ਅੰਦਰ ਬਹੁਤ ਜ਼ਿਆਦਾ ਰਿਸਪੈਕਟ ਜਾਗੀ ਆ। ਤਾਂ ਹੋ ਸਕਦਾ ਕਿ ਹਜੇ ਮੇਰਾ ਇਸ ਚੀਜ਼ ਲਈ ਕਲੀਅਰ ਨਹੀਂ ਹੈ, ਬਟ ਹੋ ਸਕਦਾ ਕਿ ਮੈਂ ਆਉਣ ਵਾਲੇ ਟਾਈਮ ਦੇ ਅੰਦਰ ਆਰ ਵੀ ਸੀ ਜੁਆਇਨ ਕਰਾਂ ਅਤੇ ਮੈਂ ਆਰਮੀ ਫੋਰਸਿਸ ਦੇ ਅੰਦਰ ਸਰਵ ਕਰਾਂ ਸਰ।
ਸੋ ਲਵਪ੍ਰੀਤ ਕੌਰ ਦੇ ਨਾਲ ਗੱਲਬਾਤ ਹੋਈ ਹੈ। ਬੱਚਿਆਂ ਦੀ ਹੌਸਲਾ ਅਫਜਾਈ ਕਰਨ ਕਰਨ ਲਈ ਜਾਂ ਉਹਨਾਂ ਮਾਪਿਆਂ ਲਈ ਜਿਹੜੇ ਧੀਆਂ ਨੂੰ ਬਾਹਰ ਭੇਜਣ ਤੋਂ ਡਰਦੇ ਆ ਜਾਂ ਇਹ ਹੁੰਦਾ ਕਿ ਜੋ ਕੁਝ ਪੁੱਤ ਕਰ ਸਕਦਾ ਉਹ ਧੀਆਂ ਨਹੀਂ ਕਰ ਸਕਦੀਆਂ, ਉਹਨਾਂ ਲਈ ਇਹ ਵੀਡੀਓ ਦੇਖਣੀ ਜ਼ਰੂਰੀ ਹੈ। ਸੋ ਨੌਜਵਾਨ ਲੜਕੇ ਲੜਕੀਆਂ ਨੂੰ ਮੋਟੀਵੇਟ ਕਰਨ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਡਾ ਭਰਾ ਜਤਿੰਦਰ ਸਿੰਘ ਜਲੂਰ।